ਲਿਆ ਜਨਮ ਜਦੋਂ ਸ਼ੁਰੂ ਹੋਈ ਕਹਾਣੀ, ਗਏ ਹੌਲੀ ਹੌਲੀ ਜੁੜਦੇ ਹਾਣੀ। ਵਿੱਚ ਬਚਪਨ ਮਾਪਿਆਂ ਲਾਡ ਲਡਾਇਆ, ਫੇਰ ਜਵਾਨੀ ਪਹਿਰਾ ਆਇਆ। ਫੇਰ ਜੁੜ ਗਏ ਨਵੇਂ ਰਿਸ਼ਤੇ ਨਾਤੇ, ਤਦ ਉਹਨਾਂ ਲਈ ਰਹੇ ਖੁੱਲ੍ਹਦੇ ਖਾਤੇ। ਰਹੇ ਹੌਲੀ ਹੌਲੀ ਜੁੜਦੇ ਹਾਣੀ, ਬਣ ਸਿਵਿਆਂ ਤੱਕ ਗਈ ਵੱਡੀ ਢਾਣੀ। ਅੰਤ ਮੈਨੂੰ ਲੱਕੜਾਂ 'ਤੇ ਰੱਖਿਆ, ਫਿਰ ਸਿਵਾ ਵੀ ਮੈਨੂੰ ਤੱਕ ਤੱਕ ਹੱਸਿਆ। ਜਾਲਣ ਖਾਤਰ ਮੈਨੂੰ ਦੁਨੀਆ ਸਿਵੇ ਉੱਤੇ ਲੱਕੜਾਂ ਸੁੱਟਦੀ ਰਹੀ। ਸਿਵਾ ਮੱਚਦਾ ਰਿਹਾ ਤੇ ਢਾਣੀ ਟੁੱਟਦੀ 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 ਰਹੀ।